ਪਾਸਟਰ ਦੀ ਪ੍ਰਾਰਥਨਾ ਕੀ ਕਰਦੀ ਹੈ? ਤੁਸੀਂ ਗਵਾਹੀਆਂ ਸੁਣੀਆਂ। ਤੇ ਜੇ ਪ੍ਰਭੂ ਯਿਸੂ ਮਸੀਹ ਪ੍ਰਾਰਥਨਾ ਕਰਦੇ ਹੋਣਗੇ, ਕਿੰਨੀ ਵੱਡੀ ਗੱਲ ਹੈ, ਤੇ ਮਸਲੇ ਨਾ ਹੱਲ ਹੋਣਗੇ ਸਾਡੇ? ਕਿਹਦੇ ਲਈ ਕਰਦੇ ਆ ਉਹ? ਸਾਰਿਆਂ ਲਈ ਨਹੀਂ ਕਰਦੇ। ਤੁਸੀਂ ਆਖੋ ਸਾਰਿਆਂ ਦਾ ਪਰਮੇਸ਼ਰ ਹੈ, ਨਹੀਂ, ਨਹੀਂ, ਨਹੀਂ। ਮੂਰਤੀ ਪੂਜਕਾਂ ਦੇ ਖਿਲਾਫ ਆ ਉਹ, ਅੰਧ ਵਿਸ਼ਵਾਸੀਆਂ ਦੇ ਖਿਲਾਫ। ਜਿਹੜਾ ਵਚਨ ਦਾ ਪ੍ਰਚਾਰ ਕਰਦਾ ਹੈ ਤੇ ਜਿਹੜਾ ਸੁਣਦਾ ਹੈ, ਉਹਨਾਂ ਲਈ ਪ੍ਰਾਰਥਨਾ ਯਿਸੂ ਮਸੀਹ ਕਰਦਾ ਹੈ। ਧੰਨ ਹੋ ਤੁਸੀਂ, ਤੁਸੀਂ ਵਚਨ ਸੁਣਨ ਵਾਲੇ ਹੋ, ਸੁਣਨ ਵਾਲੇ ਹੋ ਵਚਨ ਤੇ ਸੁਣ ਕੇ ਅੱਗੇ ਸੁਣਾਉਣ ਵਾਲੇ। ਤੁਹਾਡੇ ਅੰਦਰ ਕੀ ਕਰਦਾ ਹੈ ਪਰਮੇਸ਼ਰ? ਸੁਨਹਿਰੀ ਅੱਖਰਾਂ ਦੇ ਵਿੱਚ ਸ਼ਬਦ ਲਿਖਣਾ ਚਾਹੀਦਾ ਕਿ ਯਿਸੂ ਮਸੀਹ ਸਵਰਗ ਦੇ ਵਿੱਚ ਪ੍ਰਾਰਥਨਾ ਕਰਦਾ ਸਾਡੇ ਲਈ, ਪਿਤਾ ਦੇ ਸੱਜੇ ਹੱਥ ਬੈਠਾ। ਤੇ ਜੇ ਯਿਸੂ ਮਸੀਹ ਪ੍ਰਾਰਥਨਾ ਕਰਦੇ ਹੋਵੇਗਾ ਤਾਂ ਉਸ ਘਰ ਦਾ ਮਸਲਾ ਕੋਈ ਰਹਿ ਜਾਏਗਾ ਹੱਲ ਹੋਣ? ਸੋਚ ਕੇ ਦੇਖੋ, ਵਚਨ ਕਿੱਡਾ ਵੱਡਾ ਲਿਖਿਆ ਹੋਇਆ ਕਿ ਮੈਂ ਉਹਨਾਂ ਲਈ ਜੋ ਪ੍ਰਚਾਰ ਕਰਦੇ ਨੇ ਮੇਰੇ ਵਚਨ ਦਾ ਤੇ ਜਿਹੜੇ ਵਚਨ ਨੂੰ ਮੇਰੇ ਨੂੰ ਸੁਣਦੇ ਨੇ। ਤੇ ਕੀ ਪੜ੍ਹਿਆ ਸੀ ਆਪਾਂ ਪਿੱਛੇ ਜਿਹੇ ਨਾ, ਵਿਵਸਥਾ 28 ਦੇ ਵਿੱਚ ਕਹਿੰਦਾ, ਜੇ ਮੇਰੀਆਂ ਗੱਲਾਂ ਤੁਸੀਂ ਧਿਆਨ ਨਾਲ ਮਨ ਲਾ ਕੇ ਸੁਣਦੇ ਹੋ, ਮੇਰੇ ਹੁਕਮਾਂ ਦੀ ਪਾਲਣਾ ਕਰਦੇ ਹੋ, ਤੇ ਮੈਂ ਤੁਹਾਨੂੰ ਕੀ ਦੇਵਾਂਗਾ? ਸਾਰੀਆਂ ਕੌਮਾਂ ਤੋਂ ਉੱਚਾ ਕਰਾਂਗਾ ਤੇ ਦੁਨੀਆ ਦੀਆਂ ਬਰਕਤਾਂ ਪਿੱਛੇ ਬਹਿ ਕੇ ਮਿਲਣਗੀਆਂ। ਮੁਬਾਰਕ ਹੋਵੇਗਾ ਤੁਹਾਡਾ ਸਰੀਰ ਦਾ ਫਲ। ਇਹ ਵਚਨ ਆਪਾਂ ਪੜ੍ਹਿਆ, ਸਾਰਿਆਂ ਨੇ ਸੁਣਿਆ ਹੈ। ਤੇ ਦੇਖੋ ਇਹਦੀਆਂ ਕਿੰਨੀਆਂ ਗਵਾਹੀਆਂ ਆਈਆਂ ਨੇ ਇਸ ਵਚਨ ਦੀਆਂ। ਤੇ ਅੱਜ ਵੀ ਦੇਖੋ, ਮੈਂ ਤੁਹਾਡੇ ਕੋਲੇ ਇਹ ਵਚਨ ਇਹ ਦਿਮਾਗ ਦੇ ਵਿੱਚ ਪਾਉਣੀ ਹੈ ਕਿ ਕੱਲਾ ਪਾਸਟਰ ਨਾਲ ਨਹੀਂ ਸੀਮਤ, ਉਹ ਵੱਡੀ ਜਿਹੜੀ ਸਵਰਗ ਦੀ ਪਾਵਰ ਹੈ, ਸਵਰਗ ਦੂਤ ਨੇ, ਸਾਰਾ ਬ੍ਰਹਿਮੰਡ ਹੈ, ਸਾਡੇ ਤੇ ਉਹਨਾਂ ਦਾ ਧਿਆਨ ਫੋਕਸ ਹੈ। ਇੱਕ ਇੱਕ ਐਕਟੀਵਿਟੀ ਤੇ ਸਾਡੀ ਤੇ ਗੌਰ ਕੀਤਾ ਜਾਂਦਾ ਸਵਰਗ ਦੂਤਾਂ ਦਾ। ਇਹ ਆਤਮਿਕ ਦੁਨੀਆ ਹੈ ਇਹ। ਹਾਲੇਲੂਇਆ।
ਹਾਲੇਲੂਇਆ।
ਧਿਆਨ ਦਿਓ। ਸਮਝ ਆ ਗਈ ਇਸ ਗੱਲ ਦੀ? ਅੱਜ ਨਵੀਂ ਗੱਲ ਸਿੱਖ ਲਈ ਕਿ ਯਿਸੂ ਮਸੀਹ ਵੀ ਪ੍ਰਾਰਥਨਾ ਕਰਦਾ ਹੈ। ਸਾਰਿਆਂ ਲਈ ਨਹੀਂ, ਸਾਰਿਆਂ ਦੇ ਲਈ ਨਹੀਂ, ਜਿਹੜੇ ਵਚਨ ਨੂੰ ਸੁਣਾਉਂਦੇ ਨੇ, ਪ੍ਰਚਾਰ ਕਰਦੇ ਨੇ। ਕਹਿੰਦਾ ਨਾ, ਜਾਓ ਜਗਤ ਦੇ ਵਿੱਚ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰੋ ਸਾਰੀਆਂ ਕੌਮਾਂ ਵਿੱਚ। ਆਪਾਂ ਕੋਈ ਇੱਕ ਕੌਮ ਦੇ ਆ? ਪਤਾ ਹੀ ਨਹੀਂ ਕਿੰਨੀਆਂ ਦੇ ਬੈਠੇ ਆਪਾਂ। ਕੋਈ ਇੱਥੇ ਕੋਈ ਵਿਤਕਰਾ ਨਹੀਂ, ਕਿਸੇ ਦੀ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਕਿਸੇ ਦਾ ਕੋਈ ਇੱਥੇ ਕੋਈ ਵਿਤਕਰਾ ਨਹੀਂ। ਕੋਈ ਕਿਸੇ ਨੂੰ ਐ ਨਹੀਂ ਪੁੱਛਿਆ ਜਾਂਦਾ ਵੀ ਭਰਾਵਾ ਤੂੰ। ਹਰੇਕ ਜਿਹੜਾ ਗੁਨਾਹ ਦੇ ਵਿੱਚ, ਬਦੀਆਂ ਦੇ ਵਿੱਚ, ਕਹਿੰਦਾ ਬੋਝ ਥੱਲੇ ਦੱਬਿਆ ਮੇਰੇ ਕੋਲੇ ਆ, ਮੈਂ ਤੈਨੂੰ ਆਰਾਮ ਦੇਵਾਂਗਾ। ਹਾਲੇਲੂਇਆ।
ਹਾਲੇਲੂਇਆ।
ਇਸ ਗੱਲ ਦੀ ਸਮਝ ਲੱਗ ਗਈ? ਇਸ ਨੂੰ ਹਿਰਦੇ ਵਿੱਚ ਵਾਸ ਕਰ ਲਓ ਕਿ ਦੁਨੀਆ ਦਾ ਜਿਹੜਾ ਜਿੱਤਣ ਵਾਲਾ ਆ, ਜਿਹੜਾ ਕੋਈ ਵੀ ਹਰਾ ਨਹੀਂ ਸਕਿਆ ਉਹਨੂੰ, ਕੋਈ ਚੀਜ਼, ਉਹ ਜਿੱਤਿਆ ਹੋਇਆ, ਜੈਮਨ ਤੋਂ ਵੱਧ ਕੇ ਜਿੱਤਿਆ ਹੋਇਆ। ਇੱਕ ਜਿੱਤ ਦਾ ਟੈਸਟ ਜਿੱਤਿਆ ਹੋਇਆ ਹੀ ਤੁਹਾਨੂੰ ਐਕਸਪੀਰੀਅੰਸ ਦੱਸ ਸਕਦਾ ਵੀ ਜਿੱਤ ਹੈ ਕੀ, ਉਹਦਾ ਟੈਸਟ ਕੀ ਹੈ। ਹਾਰਿਆ ਹੋਏ ਬੰਦੇ ਤੋਂ ਪੁੱਛ ਲਿਓ।
ਉਹਦਾ ਤੋਰੀ ਵਾਂਗੂ ਮੂੰਹ ਲਿਮਕਿਆ ਹੁੰਦਾ। ਟੀਮ ਹੀ ਵੇਖ ਲਿਓ ਹਾਰੀ ਹੋਈ, ਕ੍ਰਿਕਟ ਦੇਖਦੇ ਹੋ ਤੁਸੀਂ, ਫੁੱਟਬਾਲ ਵੇਖਦੇ ਹੋ, ਕਬੱਡੀ ਵੇਖਦੇ ਹੋ, ਕੁਝ ਵੀ ਵੇਖਦੇ ਹੋ, ਹਾਰ ਵਾਲੀ ਟੀਮ ਦਾ ਚਿਹਰਾ ਵੇਖ ਲਿਓ। ਤੇ ਦੂਜੇ ਆ ਜਵਾਕ ਜੇ ਵੇਖਦੇ ਹੋ ਹੁਣ ਪ੍ਰਾਇਮਰੀ ਸਕੂਲ ਵਾਲੇ ਟੈਂਪੂ ਤੇ ਹਨਾ, ਕਿਵੇਂ ਰੌਲਾ ਪਾਉਂਦੇ ਆ, ਜਿੱਤ ਗਏ ਵੀ ਜਿੱਤ ਗਏ ਹਨਾ। ਤੇ ਸਾਡਾ ਪ੍ਰਭੂ ਯਿਸੂ ਮਸੀਹ ਮੌਤ ਤੇ ਫਤਿਹ ਪਾ ਕੇ ਜਿੱਤਿਆ ਹੋਇਆ, ਮੌਤ ਤੋਂ ਵੀ, ਸ਼ੈਤਾਨ ਤੋਂ ਜਿੱਤਿਆ ਹੋਇਆ, ਸਿਰ ਉਹਦਾ ਦਰੜ ਕੇ। ਸਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਕਿਹੜੇ ਪਰਮੇਸ਼ਰ ਦੀ ਅਸੀਂ ਸੇਵਾ ਕਰਦੇ ਹਾਂ, ਤੇ ਉਹ ਤੁਹਾਡੇ ਲਈ ਪ੍ਰਾਰਥਨਾ ਕਰ ਰਿਹਾ।
ਹਾਲੇਲੂਇਆ।
ਆ ਗਈ ਗੱਲ ਦੀ ਸਮਝ ਵੀ ਅੱਜ ਇਕੱਲਾ ਪਾਸਟਰ ਦੀ ਪ੍ਰਾਰਥਨਾ ਵੇਖ ਲਓ ਬੰਧਨਾਂ ਨੂੰ ਤੋੜ ਦਿੰਦੀ ਹੈ, ਤੇ ਮੇਰੇ ਯਿਸੂ ਦੀ ਪ੍ਰਾਰਥਨਾ ਤਾਂ ਮੁਰਦਿਆਂ ਨੂੰ, ਚਾਰ-ਚਾਰ ਦਿਨਾਂ ਦੇ ਮੁਰਦਿਆਂ ਨੂੰ ਉਖੇੜ ਕੇ ਬਾਹਰ ਕੱਢ ਦਿੰਦੀ ਸੀ। ਅੱਜ ਤੁਹਾਡਾ ਬਿਜ਼ਨਸ ਮੁਰਦਾ ਹੈ, ਤੁਹਾਡਾ ਸਰੀਰ ਮੁਰਦਾ ਦੀ ਤਰ੍ਹਾਂ ਹੈ, ਤੁਹਾਡੇ ਰਿਸ਼ਤੇ ਮੁਰਦੇ ਦੀ ਤਰ੍ਹਾਂ ਹੈ, ਤੇ ਤੁਸੀਂ ਮਾਯੂਸ ਨਹੀਂ ਹੋਣਾ। ਤੁਹਾਨੂੰ ਪਰਮੇਸ਼ਰ ਲੈ ਕੇ ਆਇਆ ਹੈ ਦਰੁਸਤ ਕਰਨ ਦੇ ਲਈ, ਤੁਹਾਡਾ ਸੁੱਕਾ ਹਰਿਆ ਭਰਿਆ ਕਰਨ ਦੇ ਲਈ, ਤੁਹਾਡਾ ਹਨੇਰਾ ਰੋਸ਼ਨੀ ਦੇ ਵਿੱਚ ਬਦਲਣ ਦੇ ਲਈ। ਹਾਲੇਲੂਇਆ। ਸਮਝ ਆ ਗਈ ਇਸ ਗੱਲ ਦੀ ਸਾਰਿਆਂ ਨੂੰ? ਹੱਥ ਹਿਲਾਓ ਜਿਨ੍ਹਾਂ ਨੂੰ ਸਮਝ ਆ ਗਈ। ਕਨਫਿਊਜ਼ਨ ਦੇ ਵਿੱਚ ਤਾਂ ਨਹੀਂ? ਮੈਂ ਇਸ ਵਚਨ ਨੂੰ ਤੁਹਾਡੇ ਤੇ ਰਿਲੀਜ਼ ਕਰਦਾ ਹਾਂ ਕਿ ਯਿਸੂ ਤੁਹਾਡੇ ਤੇ ਪ੍ਰਾਰਥਨਾ ਕਰਦਾ ਤੇ ਮੈਂ ਵੀ ਦਿਨ ਪਰ ਰਾਤ ਤੁਹਾਡੇ ਲਈ ਪ੍ਰਾਰਥਨਾ ਕਰਦਾ ਕਿ ਪ੍ਰਾਰਥਨਾ ਹੀ ਇੱਕ ਧਰਮੀ ਜਨ ਦੀ ਪ੍ਰਾਰਥਨਾ ਦੇ ਵਿੱਚ ਬੜਾ ਅਸਰ ਹੁੰਦਾ ਹੈ, ਬਿਮਾਰ ਨੂੰ ਖੜਾ ਕਰ ਦਿੰਦੀ ਹੈ। ਹਾਲੇਲੂਇਆ। ਉਹ ਯਕੀਨ ਹੈਗਾ ਕਿ ਨਹੀਂ ਭਾਈ? ਕਿ ਸੋਚਾਂ 'ਚ ਹੀ ਬੈਠੇ ਹੋ? ਅੱਜ ਕਿੰਨੇ ਤੁਹਾਡੇ ਮਸਲੇ ਹੱਲ ਹੋਏ ਆ? ਹੈਂ? ਆ ਕੁੜੀ ਨੂੰ ਪੁੱਛ ਕੇ ਵੇਖੋ, ਕੀ ਨਾਮ ਹੈ ਤੇਰਾ? ਗੁਰਵੀਰ। ਇਹਨੂੰ ਪੁੱਛ ਕੇ ਦੇਖੋ ਬਿਮਾਰੀ ਕੀ ਹੁੰਦੀ ਹੈ। ਕੋਈ ਪਤਾ ਨਹੀਂ ਯਿਸੂ ਮਸੀਹ ਕੀ ਹੈ। ਬਾਬਾ ਜੀ, ਅਸੀਂ ਤਾਂ ਡਾਕਟਰ ਤੁਹਾਡੇ ਇੱਥੇ ਪਾਤੀ ਹੈ ਨਾ, ਟੀਬੀ ਕਿਧਰੇ ਗਈ, ਗੁਰਦੇ ਸੁੰਗੜੇ ਕਿਧਰੇ ਗਏ, ਅੱਜ ਚਿਹਰਾ ਹੀ ਬਦਲਤਾ। ਕੱਲੀ ਆਈ ਵਿਚਾਰੀ ਸ਼ੇਰਗੜ੍ਹ ਤੋਂ, ਜਿਹਨੇ ਦੇਖ ਲਿਆ, ਕੋਈ ਮਾਂ-ਬਾਪ ਨਹੀਂ ਆਇਆ ਪਿਛਲੀ ਵਾਰੀ, ਜਿਹਨੇ ਬਚਾਇਆ ਵੀ ਮੈਂ ਨਹੀਂ ਛੱਡਾਂਗੀ। ਇਹ ਇੱਥੇ ਦੇਖੋਗੇ ਇਸ ਕੁੜੀ ਨੂੰ ਕਦੇ। ਬੇਟੇ ਖੜਾ ਹੋ ਤੂੰ, ਖੜਾ ਹੋ। ਇੱਕ ਪਾਸਟਰ ਦੀ ਪ੍ਰਾਰਥਨਾ ਕੀ ਕਰਦੀ ਹੈ, ਇਹਨੂੰ ਪੁੱਛ ਕੇ ਵੇਖੋ ਕੀ ਹੁੰਦਾ ਹੈ ਪਾਸਟਰ ਬੱਚੀ ਨੂੰ। ਇਹਦੀ ਜਿੱਦੇ ਆਈ ਸੀ ਦੇਖਿਆ ਕਿਸੇ ਨੇ, ਥੈਲੀ ਲੱਗੀ ਹੋਈ ਸੀ, ਅਬੋਹਰ ਤਾਂ ਜਵਾਬ ਦੇਤਾ ਸੀ ਡਾਕਟਰਾਂ ਨੇ। ਹੈਂ? ਅੱਜ ਇਹਦੀ ਸਿਆਣ ਨਹੀਂ ਆਉਂਦੀ ਗੀ। ਟੀਬੀ ਸੀ ਬੇਟਾ, ਗੁਰਦਾ ਸੁੰਗੜਿਆ ਹੋਇਆ ਸੀ, ਤੇ ਜਦੋਂ ਵੀ ਬੋਲਦੀ ਸੀ ਮੇਰੀ ਪਾਈਪ ਲਹਿ ਗਈ। ਤੇ ਟੈਂਪੂ ਤੇ ਜਾਂਦਿਆਂ ਨਾ ਇਹਦੇ ਜ਼ਖਮ ਪਾਈਪ ਐ ਗਲ ਜਾਂਦੇ ਸੀ, ਟਾਂਕੇ, ਮਾਸ ਫਟ ਜਾਂਦਾ ਸੀ। ਇਹਨੂੰ ਪੁੱਛ ਕੇ ਦੇਖੋ ਯਿਸੂ ਕੌਣ ਹੈ, ਇਹਨੂੰ ਪੁੱਛ ਕੇ ਦੇਖੋ ਤੰਦਰੁਸਤੀ ਕੀ ਹੈ। ਅੱਜ ਬੇਟੇ ਪਿੱਛੇ ਇੱਕ ਨਾਗਾ ਪਾਵੇਂਗੇ ਐਤਵਾਰ ਨੂੰ ਕਦੇ? ਕਹਿੰਦਾ ਕਦੇ ਵੀ ਨਹੀਂ, ਕਦੇ ਵੀ ਨਹੀਂ। ਜਿਹਨੇ ਦੇਖ ਲਿਆ, ਚੱਖ ਲਿਆ, ਪੈਸਾ ਨਹੀਂ ਕੰਮ ਆਇਆ, ਬਲ ਨਹੀਂ ਕੰਮ ਆਇਆ, ਧਨ ਨਹੀਂ ਕੰਮ ਆਇਆ। ਆਹ ਦੇਖੋ ਯਿਸੂ ਦੀ ਦਇਆ ਕੰਮ ਆਈ ਹੈ। ਹਾਲੇਲੂਇਆ। ਅੱਖਾਂ 'ਚ ਪਾਣੀ ਆ ਰਿਹਾ, ਦੇਖੋ ਇਹਦੇ ਡੈਡੀ ਦੇ। ਕੀ ਇੱਕ ਪ੍ਰਾਰਥਨਾ ਦਿਖਾ ਰਿਹਾ, ਮੈਂ ਵਡਿਆਈ ਨਹੀਂ ਕਰ ਰਿਹਾ। ਉਹ ਪਰਮੇਸ਼ਰ ਵੀ ਪ੍ਰਾਰਥਨਾ ਕਰਦਾ ਤੁਹਾਡੇ ਲਈ। ਤੁਹਾਡੀ ਆਪ ਦੀ ਪ੍ਰਾਰਥਨਾ ਫੇਲ ਹੋ ਸਕਦੀ ਹੈ, ਤੁਹਾਡੇ ਪਰਿਵਾਰ ਦੀ ਪ੍ਰਾਰਥਨਾ ਫੇਲ ਹੋ ਸਕਦੀ ਹੈ, ਤੁਹਾਡੇ ਪਾਸਟਰ ਦੀ ਪ੍ਰਾਰਥਨਾ ਫੇਲ ਹੋ ਜਾਏਗੀ, ਕੋਈ ਗੱਲ ਨਹੀਂ, ਪਰ ਯਿਸੂ ਦੀ ਪ੍ਰਾਰਥਨਾ ਫੇਲ ਨਹੀਂ ਹੋਏਗੀ।
ਹਾਲੇਲੂਇਆ।
ਉਹ ਕਹਿੰਦਾ ਮੈਂ ਹਾਂ ਜੋ ਮੈਂ ਹਾਂ, ਉਹ ਸਾਰੀ ਸ੍ਰਿਸ਼ਟੀ ਦਾ ਕੰਟਰੋਲਰ ਹੈ। ਕੀ ਐਡਾ ਮਸਲਾ ਹੱਲ ਨਾ ਕਰੇਗਾ ਤੁਹਾਡਾ? ਕਿਉਂ ਤੁਸੀਂ ਐਦਾਂ ਮਾਯੂਸ ਹੋਏ ਹੋ? ਇਹਨੂੰ ਪੁੱਛ ਕੇ ਦੇਖੋ, ਡਾਕਟਰ ਕਹਿੰਦੇ ਸਾਡੇ ਹੱਥ ਖੜੇ ਆ, ਜਵਾਬ ਦੇ ਦਿੱਤਾ ਸੀ। ਇਹਦੀ ਮਾਂ ਉਹ ਬੈਠੀ, ਪੁੱਛ ਕੇ ਦੇਖਿਓ। ਕਹਿੰਦਾ ਪਾਸਟਰ ਜੀ ਅਸੀਂ ਤਾਂ ਕਿਤੇ ਹੋਰ ਹੈ ਨਹੀਂ, ਪਿਓ ਇਹਦਾ ਸ਼ਰਾਬ ਪੀਂਦਾ ਆ, ਸਾਡੇ ਕੋਲ ਕੋਈ ਪੈਸਾ ਵੀ ਹੈ ਨਹੀਂ, ਤੇ ਅਸੀਂ ਕਿੱਥੇ ਲੈ ਕੇ ਜਾਈਏ? PGI 'ਚ ਰੈਫਰ ਕਰਤਾ, ਅਸੀਂ ਨਹੀਂ ਜਾ ਸਕਦੇ, ਅਸੀਂ ਤਾਂ ਇੱਥੇ ਚਰਚ 'ਚ ਲਿਆ ਕੇ ਸਿੱਟ ਸਕਦੇ ਹਾਂ ਤੁਹਾਡੇ ਕੋਲ। ਇੱਕ ਪ੍ਰਾਰਥਨਾ ਕੀਤੀ ਗਈ ਤੇ ਦੇਖੋ ਅੱਜ ਬੱਚੀ ਨੂੰ ਨਵਾਂ ਜੀਵਨ ਮਿਲਿਆ। ਪੜ੍ਹਾਈ ਛੁੱਟ ਗਈ, ਇਹਨੇ ਮੈਨੂੰ ਪ੍ਰੇਅਰ ਰਿਕੁਐਸਟ ਪਾ ਕੇ ਗਈ, ਪਾਸਟਰ ਜੀ ਮੇਰੇ ਤੋਂ ਪੜ੍ਹਾਈ 10ਵੀਂ ਦੀ ਬੋਰਡ ਦੀ ਪੜ੍ਹਾਈ ਹੈ ਤੇ ਮੈਂ ਫੇਲ ਨਾ ਹੋਵਾਂ, ਤੇ ਮੈਂ ਕਹਿੰਦਾ ਇਹ ਪਾਸ ਹੋਵੇਗੀ ਬੱਚੀ। ਹਾਲੇਲੂਇਆ। ਕਿਉਂਕਿ ਮੇਰਾ ਯਿਸੂ ਜਿੰਦਾ ਹੈ, ਜਿੱਤਿਆ ਹੋਇਆ ਹੈ, ਉਹ ਹਾਰ ਨਹੀਂ ਦੇਵੇਗਾ, ਫੇਲ ਨਹੀਂ ਹੋਣ ਦੇਵੇਗਾ। ਹਾਲੇਲੂਇਆ। ਮੈਂ ਚੱਲਦਾ, ਇਹ ਸਾਬਤ ਕਰਦਾ, ਇਦਾਂ ਥੋਥਾ ਨਹੀਂ ਇਹ ਕੋਈ, ਇਹ ਕਥਾ ਕਹਾਣੀਆਂ ਨਹੀਂ, ਇੱਕ ਇੱਕ ਚੀਜ਼ ਜਿਹੜਾ ਬੋਲਦਾ ਨਾ ਉਹ ਪ੍ਰੂਫ ਦੇ ਨਾਲ ਸਾਬਤ ਕਰਦਾ ਮੇਰਾ ਪਰਮੇਸ਼ਰ। ਹਾਲੇਲੂਇਆ। ਇਹ ਇਕੱਲੀ ਨਹੀਂ ਗਵਾਹੀ ਦੇਤੀ, ਪਤਾ ਨਹੀਂ ਕਿੰਨਿਆਂ ਦੇ ਜੀਵਨ ਦੇ ਵਿੱਚ ਇਸ ਬੇਟੀ ਦੇ ਹੰਝੂਆਂ ਨੇ ਝਰਨਾਹਟ ਫੇਰ ਦਿੱਤਾ। ਐ ਜਾਂਦਾ ਵਚਨ ਦੋ ਧਾਰੀ ਤਲਵਾਰ ਦੀ ਤਰ੍ਹਾਂ। ਹਾਲੇਲੂਇਆ। ਹਾਂਜੀ, ਅੱਗੇ ਦੇਖਾਂਗੇ ਅਸੀਂ 21 ਦੇ ਵਿੱਚ ਲਿਖਿਆ ਉਹ ਇਕਜੁੱਟ ਹੋ ਕੇ ਰਹਿਣ। ਦੇਖੋ ਇੱਕ ਭੇਤ ਆ, ਇੱਕ ਸੀਕਰੇਟ ਹੈ ਕਿ ਹੁਣ ਇਕਜੁੱਟ, ਆਪਾਂ ਪ੍ਰਚਾਰ ਕੀਤਾ ਹੋਇਆ, ਮੈਂ ਇਹਦੇ ਤੇ ਬੋਲਣਾ ਨਹੀਂ ਚਾਹੁੰਦਾ। ਹੁਣ ਸਾਰਿਆਂ ਨਾਲੋਂ ਦੇਖੋ ਸਮੱਸਿਆ ਸਾਰਿਆਂ ਨਾਲੋਂ ਵੱਡੀ ਕੀ ਹੈ। ਮੈਂ ਤੁਹਾਨੂੰ ਦੱਸਿਆ ਸੀ, ਮੈਂ ਤੁਹਾਨੂੰ ਨਹੀਂ ਕਹਿਣਾ ਚਾਹੁੰਦਾ, ਮੈਂ ਆਪਦੇ ਆਪ ਨੂੰ ਦੱਸਿਆ ਸੀ ਕਿ ਮੈਂ ਤੁਹਾਡੇ ਨਾਲ ਇੱਥੇ ਜੁੜਦਾ। ਮੇਰੀ ਜ਼ਿੰਦਗੀ, ਮੇਰਾ ਜੀਵਨ, ਮੇਰੇ ਜਿਸਮ ਦੇ ਵਿੱਚ ਸਾਹ ਨੇ, ਮੈਂ ਕਲੀਸਿਆ ਦੀ ਸੇਵਾ ਕਰਾਂਗਾ। ਯਿਸੂ ਦਾਸ ਬਣ ਕੇ ਆਇਆ, ਮੈਂ ਦਾਸ ਬਣ ਕੇ। ਕਦੇ ਵੀ ਕੋਈ ਨਖਰੇਬਾਜ਼ੀ ਨਹੀਂ ਹੋਏਗੀ, ਕਦੇ ਕੁਝ ਨਹੀਂ ਹੋਏਗਾ। ਆ ਪਾਣੀ ਵੀ ਆਪਦੀ ਬੋਤਲ ਲੈ ਕੇ ਆਵਾਂਗਾ, ਕੋਈ ਮੈਨੂੰ ਉਹ ਨਹੀਂ ਵੀ ਮੈਂ ਕੋਈ ਉਹ ਵੱਡਾ ਕਰਨਾ ਚਾਹੁੰਦਾ ਆਪਣੇ ਆਪ ਨੂੰ। ਮੇਰੇ ਅੰਦਰ ਹੈ ਕਿ ਤੁਹਾਡੀਆਂ ਨੀਂਦਾਂ ਜਿਹੜੀਆਂ ਖੋਈਆਂ ਹੋਈਆਂ, ਤੁਹਾਡੇ ਜਿਹੜੇ ਕਰਜ਼ੇ ਨੇ, ਤੁਹਾਡਾ ਫੇਲੀਅਰ ਹੈ, ਮੈਂ ਜਾਣਦਾ ਕਿ ਮੇਰਾ ਯਿਸੂ ਮੈਨੂੰ ਕਰ ਸਕਦਾ ਤੇ ਉਹ ਤੁਹਾਡਾ ਵੀ ਪਰਮੇਸ਼ਰ ਆ। ਉਹਦੇ ਤੇ ਉਮੀਦ ਲੈ ਕੇ, ਆਸ ਲੈ ਕੇ ਅੱਜ ਤੁਸੀਂ ਇੱਥੇ ਆਏ ਹੋ, ਪਰਮੇਸ਼ਰ ਦੇ ਦੂਤ ਤੁਹਾਨੂੰ ਲੈ ਕੇ ਆਏ ਆ। ਮੈਂ ਕਿਸੇ ਨੂੰ ਫੋਨ ਨਹੀਂ ਕਰਦਾ, ਕਿਸੇ ਨੂੰ ਵੀ, ਕੋਈ ਵੀ ਹੈ ਵੀ ਤੂੰ ਆ ਜਾ, ਇਹ ਫਲਾਨਿਆ ਤੂੰ ਆ ਜਾ, ਨਾ ਹੀ ਕਦੇ ਕਰਾਂਗਾ। ਚੱਖੋ ਵੇਖੋ, ਜੇ ਉਹਨੂੰ ਟੈਸਟ ਨਹੀਂ ਲੱਗਿਆ ਨਾ ਤੇ ਫਿਰ ਉਹਨਾਂ ਦੀ ਸਮਝ ਵੀ ਨਹੀਂ ਆਈ। ਜੇ ਆਹ ਵੀ ਸਮਝ ਨਹੀਂ ਆਈ ਨਾ ਇੱਥੇ ਆ ਕੇ ਵੀ ਤੁਹਾਨੂੰ, ਫਿਰ ਆਉਣੀ ਵੀ ਨਹੀਂ। ਵੀ ਇਹ ਨਹੀਂ ਕਿ ਕੋਈ ਲਾਲਚ ਹੋਵੇਗਾ ਫੇਰ ਕਰੇਗਾ ਨਾ ਬੰਦਾ, ਕੋਈ ਲਾਲਚ ਹੋਵੇਗਾ। ਬਿਨਾਂ ਸਵਾਰਥ ਤੋਂ ਸੇਵਾ ਕਰ ਰਹੇ ਹਾਂ। ਤੁਹਾਨੂੰ ਹੋਣਾ ਚਾਹੀਦਾ ਕਿ ਇੱਥੇ ਜਾ ਕੇ ਬਦਲਾਵ ਕੀ ਆਇਆ ਮੇਰੀ ਜ਼ਿੰਦਗੀ ਵਿੱਚ ਤੇ ਅੱਗੇ ਕੀ ਬਦਲਾਵ ਕਰ ਰਿਹਾ ਮੇਰਾ ਪਰਮੇਸ਼ਰ। ਆ ਛੋਟਾ ਜਿਹਾ ਨਹੀਂ ਗੱਲਾਂ, ਇੱਕ ਬਰਕਤ ਲੈ ਲਈ ਤੇ ਚਲੋ ਜੀ, ਐਦਾਂ ਨਹੀਂ। ਹਾਲੇਲੂਇਆ।
ਧਿਆਨ ਦਿਓ ਕੀ ਹੈ ਇੱਥੇ ਸੀਕ੍ਰੇਟ ਕੀ ਹੈ, ਇਹ ਪ੍ਰਚਾਰ ਕੀਤਾ ਹੋਇਆ ਆਪਾਂ 22 ਆਇਤ ਤੋਂ ਪ੍ਰਚਾਰ ਕਰਨਾ। ਜੀਵਨ ਸਭ ਕੁਝ ਸਾਲ ਤੋਂ ਉੱਤੇ ਹੋ ਗਿਆ, ਸਵਾ ਸਾਲ ਮੈਂ ਬੱਚੀ ਕੋਲ ਨਹੀਂ ਗਿਆ ਮਿਲਣ। ਮੇਰਾ ਸ਼ਡਿਊਲ ਹੀ ਇੰਨਾ ਬਿਜੀ ਹੈ, ਮੈਂ ਰਾਤ ਨੂੰ ਮੇਰੀ ਕੋਈ ਪਤਾ ਨਹੀਂ, ਰਾਤਾਂ ਨੂੰ ਵੀ ਮੈਂ ਦੁਆ ਕਰਦਾ ਤੁਹਾਡੇ ਲਈ ਕਿ ਪ੍ਰਭੂ ਜਿਹੜੇ ਮੈਨੂੰ ਲੋਕ ਦਿੱਤੇ ਨਾ ਉਹ ਨਰਕ ਵਿੱਚ ਨਾ ਜਾਣ, ਉਹ ਨਰਕਮਈ ਜੀਵਨ ਨਾ ਭੁਗਤਣ। ਮੈਂ ਆਪਦੀ ਬੇਟੀ ਕੋਲ ਨਹੀਂ ਗਿਆ, ਹੰਝੂ ਆ ਰਹੀ ਸੀ, ਮੈਂ ਕੱਲ ਪਿਛਲੇ ਵਾਰੀ ਦੱਸਿਆ ਸੀ, ਸਵਾ ਸਾਲ ਹੋ ਗਿਆ ਮੈਂ ਉਹਦੇ ਕੋਲ ਨਹੀਂ ਗਿਆ। ਮੇਰਾ ਪਰਿਵਾਰ ਤੁਸੀਂ ਹੋ। ਮੈਂ ਮੇਰੇ ਬੇਟੇ ਕੋਲ ਕਦੇ ਰਾਤ ਨਹੀਂ ਲਾਈ, ਮੈਂ ਕਿਸੇ ਭੈਣ ਭਾਈ ਮਾਮਾ ਫੁੱਫੜ ਭੂਆ ਕਦੇ ਕਿਸੇ ਕੋਲ ਨਹੀਂ ਗਿਆ। ਮੈਂ ਤੁਹਾਡਾ ਫੋਨ ਵੀ ਆਵੇ ਨਾ ਅੱਧੀ ਰਾਤ ਨੂੰ ਮੈਂ ਚੱਕਦਾ ਨਹੀਂ। ਤੁਸੀਂ ਫੋਨ ਵੀ ਕਰੋ, ਅੱਜ ਤੇ ਮਨਪ੍ਰੀਤ ਆਈ ਹੋਣੀ, ਮੇਰੇ ਖਿਆਲ ਨਹੀਂ ਆਈ। ਉਹ ਕਹਿੰਦੀ ਅਸੀਂ ਆਉਣੇ ਆ ਪਤੀ ਪਤਨੀ, ਪਰ ਮੈਂ ਆਖਿਆ ਮੈਂ ਆਉਣਾ ਤੁਹਾਡੇ ਕੋਲ। ਕੋਈ ਐ ਨਹੀਂ ਵੀ ਤੇਲ ਬਲੇਗਾ, ਕੋਈ ਪੜਤਾ ਲਾਇਆ ਜਾਵੇਗਾ, ਰਿਜ਼ਲਟ ਆਉਣਾ ਚਾਹੀਦਾ। ਰਿਜ਼ਲਟ ਉਹਦਾ ਦੇਖੋ, ਦਿੱਤੀ ਸੀ ਨਾ ਗਵਾਹੀ, ਕਹਿੰਦਾ ਮੈਂ ਪਤੀ ਕੋਲ ਜਾਣਾ, ਪਰ ਪਤੀ ਨੂੰ ਲੈ ਕੇ ਆਇਆ ਸੀ ਪਰਮੇਸ਼ਰ ਇੱਥੇ। ਪਰ ਗੜਬੜ ਉਦੋਂ ਹੁੰਦੀ ਹੈ ਜਦੋਂ ਅਸੀਂ ਟਾਟਾ ਬਾਏ ਕਹਿ ਦਿੰਦੇ ਆ, ਲੈ ਕੇ ਬਰਕਤ ਤੇ ਚਲੋ ਜੀ ਅਸੀਂ ਕੀ ਲੈਣਾ। ਉਦੋਂ ਫਿਰ ਗਾਂਹ ਜਦੋਂ ਵੀ ਤੁਸੀਂ ਮਾੜਾ ਜਿਹਾ ਵੀ ਹਿੱਲੋਗੇ ਨਾ, ਤੇ ਫਿਰ ਟਾਹਣੀ ਜਿਹੜੀ ਟੁੱਟ ਜਾਂਦੀ ਹੈ, ਸੁੱਕ ਜਾਂਦੀ ਹੈ, ਤੇ ਸੁੱਕਦੀ ਹੈ ਉਸ ਤੰਦੂਰ ਦੇ ਵਿੱਚ ਜਾਂਦੀ ਹੈ। ਤੁਸੀਂ ਇਕਜੁੱਟ ਦਾ ਮਤਲਬ ਜਦੋਂ ਜਾਣ ਲਿਆ, ਸਮਝ ਲਿਆ, ਹਦਾਇਤ ਆ, 6 ਦਿਨ ਕੰਮ ਕਰ, 7ਵੇਂ ਦਿਨ ਮੇਰੇ ਭਵਨ ਵਿੱਚ ਆ। ਹਾਲੇਲੂਇਆ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅੱਜ ਦਾ ਵਿਸ਼ਵਾਸੀ, ਇੱਕ ਭੈਣ ਆਈ ਸੀ ਪਿਛਲੇ ਵਾਰੀ, ਇੱਥੇ ਮੈਂ ਬੈਠਾ ਸੀ, ਮੇਰੇ ਬੋਲਣ ਦੀ ਸ਼ਕਤੀ ਵੀ ਨਹੀਂ ਰਹੀ ਸੀ। ਉਹ ਬਹੁਤ ਦੂਰ ਦੂਰ ਤੋਂ ਆਏ ਹੋਏ ਵਿਚਾਰੇ, ਉਹ ਸੁਣਨੀ, ਉਹ ਬੋਦੀ ਵਾਲੇ ਦੀ ਭੈਣ ਸੀ ਕੋਈ। ਉਹ ਕਹਿ ਰਹੀ ਵੀ ਮੇਰਾ ਮੁੰਡਾ ਆਇਆ ਆ, ਮੇਰਾ ਫਲਾਨਾ ਆਇਆ ਆ, ਮੇਰਾ ਆਹ ਮਸਲਾ ਹੈ, ਪਤਾ ਨਹੀਂ ਕਿੰਨੇ ਕੋਣੇ ਵਿੱਚ ਬੋਲ ਬੋਲ ਕੇ ਗਿਣਾਤੇ। ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਦੂਜੇ ਵਿਚਾਰੇ ਦੂਰ ਵਾਲੇ ਬੈਠੇ ਸੀ। ਤੁਸੀਂ ਪਤਾ ਨਹੀਂ, ਮੈਂ ਤੁਹਾਨੂੰ ਦੱਸਣਾ ਚਾਹਣਾ ਆ, ਇੱਕ ਧਿਆਨ ਨਾਲ ਗੱਲ ਸੁਣਿਓ। ਇਹ ਮੈਂ ਕੱਲ ਟੀਮ ਨੂੰ ਸਿਖਾਈ ਸੀ ਗੱਲ, ਉਹ ਮੈਟਰ ਅਲੱਗ ਹੈ। ਛੋਟੀ ਬਰਕਤ ਦੇ ਕੇ ਕੀ ਕਰਦਾ ਪਰਮੇਸ਼ਰ, ਤੁਹਾਨੂੰ ਚੈੱਕ ਕਰਨਾ ਚਾਹੁੰਦਾ ਹੈ। ਇੱਕ ਛੋਟੀ ਜਿਹੀ ਬਰਕਤ ਦਿੰਦਾ ਪਹਿਲਾਂ, ਫਿਰ ਤੁਹਾਨੂੰ ਚੈੱਕ ਕਰਦਾ ਹੈ ਉਹ, ਤੁਸੀਂ ਵਫਾਦਾਰੀ ਨਾਲ ਚੱਲਦੇ ਹੋ ਕਿ ਨਹੀਂ। ਪਰਮੇਸ਼ਰ ਦਾ ਇੱਕ ਪ੍ਰੋਸੈਸ ਦੱਸ ਰਿਹਾ, ਦਿਲ ਦੱਸ ਰਿਹਾ, ਮਨ ਦੱਸ ਰਿਹਾ। ਛੋਟੀ ਜਿਹੀ ਬਰਕਤ ਦੇਵੇਗਾ ਤੁਹਾਨੂੰ, ਫਿਰ ਉਹ ਚੈੱਕ ਕਰੇਗਾ, ਤੁਹਾਡੇ ਤੇ ਛੱਡੇਗਾ ਵੀ ਕਿਵੇਂ ਹੈ। ਇੱਕ 10 ਦਾ ਨੋਟ ਦੇ ਕੇ, 5 ਦਾ ਨੋਟ ਦੇ ਕੇ ਮਾਂ-ਬਾਪ ਚੈੱਕ ਕਰਦਾ ਵੀ ਬੱਚੇ ਨੂੰ ਸਮਾਨ ਲਿਆਉਣ ਵਾਲਾ ਆ ਗਿਆ ਕਿ ਬੱਚਾ ਕਿ ਇਹ ਸਿਆਣਾ ਹੋ ਗਿਆ, ਕਿ 500 ਦਾ ਫੜਾ ਦਿੰਦਾ ਹੈ, ਨਹੀਂ ਫੜਾਉਂਦਾ ਨਾ। ਐਂ ਹੀ ਪਰਮੇਸ਼ਰ ਤੇ ਉਹਦੇ ਨਾਲ ਬਹੁਤ ਸਾਰੇ ਮਸਲੇ ਹੁੰਦੇ ਨੇ। ਉਹਦੇ ਕੀ ਹੁੰਦੇ ਨੇ? ਵਿਸ਼ਵਾਸੀ ਦੇ ਬਹੁਤ ਸਾਰੇ ਮਸਲੇ ਹੁੰਦੇ ਨੇ। ਤੇ ਜਿਹੜਾ ਅੱਜ ਦਾ ਵਿਸ਼ਵਾਸੀ ਹੈ ਨਾ, ਮੈਂ ਗੱਲ ਮੇਰੇ ਹਿਰਦੇ ਵਿੱਚ, ਆਤਮਾ ਦੇ ਵਿੱਚ ਪ੍ਰਾਰਥਨਾ ਕਰ ਰਿਹਾ ਸੀ ਨਾ, ਤੇ ਉਹ ਮੈਨੂੰ ਸਿਖਾਈ ਖੁਦਾ ਨੇ। ਮੈਂ ਕਿਹਾ ਖੁਦਾ ਐਂ ਕਿਉਂ ਹੁੰਦਾ ਏ, ਬੈਕ ਕਿਉਂ ਜਾਂਦੇ ਨੇ ਲੋਕ? ਤੇ ਖੁਦਾ ਨੇ ਮੈਨੂੰ ਗੱਲ ਸਿਖਾਈ। ਇੱਥੇ ਇੱਕ ਗੱਲ ਹੈ ਕਿ ਭਰੋਸਾ ਕਰੋ ਪਰਮੇਸ਼ਰ ਤੇ। ਅੱਜ ਤੁਸੀਂ ਭਰੋਸਾ ਕਿਸੇ ਇਨਸਾਨ ਤੇ ਨਹੀਂ ਕਰ ਸਕਦੇ, ਤੁਸੀਂ ਕਿਸੇ ਡਾਕਟਰ ਤੇ ਨਹੀਂ ਕਰ ਸਕਦੇ। ਕਰ ਸਕਦੇ ਹੋ ਕਿਸੇ ਇਨਸਾਨ ਤੇ ਭਰੋਸਾ? ਕਿਸੇ ਡਾਕਟਰ ਤੇ ਕਰ ਸਕਦੇ ਹੋ? ਆਪਾਂ ਹੁਣੇ ਗਵਾਹੀ ਲਈ ਹੈ, ਡਾਕਟਰ ਕਹਿੰਦੇ ਹੱਥ ਖੜੇ ਆ, ਲੈ ਜਾਓ ਬਈ ਇਹਨੂੰ, ਸੇਵਾ ਕਰ ਲਓ ਘਰੇ ਲਿਜਾ ਕੇ। ਐਂ ਵੀ ਕੱਲ੍ਹ ਮੇਰੇ ਕੋਲ ਫੋਨ ਆਇਆ ਇੱਥੋਂ ਪਟਿਆਲੇ ਤੋਂ, ਸਭ ਕੁਝ ਹੋ ਸਕਦਾ ਆ। ਤੇ ਇਹ ਜਿਹੜਾ ਹੈਗਾ ਆ, ਗੱਲ ਯਾਦ ਰੱਖਣੀ ਆ, ਪਵਿੱਤਰ ਆਤਮਾ ਜੋ ਤੁਸੀਂ ਸੋਚਦੇ ਹੋ ਜਾਂ ਤੁਸੀਂ ਬੋਲਦੇ ਹੋ, ਬੋਲਣ ਨਾਲ ਕੰਮ ਨਹੀਂ ਹੋਣਾ ਜਾਂ ਤੁਹਾਡੇ ਸੋਚਣ ਨਾਲ ਕੰਮ ਨਹੀਂ ਹੋਣਾ। ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ। ਜਾਂ ਜਿਵੇਂ ਸੋਚਦੇ ਹੋ ਤੁਸੀਂ ਐਦਾਂ ਹੋ ਜੇ, ਐਦਾਂ ਨਹੀਂ ਹੋਣਾ। ਖੁਦਾ ਤੇ ਇੰਨਾ ਭਰੋਸਾ ਕਰਦੇ ਹੋ ਕਿ ਉਹ ਪਵਿੱਤਰ ਆਤਮਾ ਅਭਿਸ਼ੇਕ ਨੂੰ ਉਡੇਲਦਾ ਹੈ। ਪਰਮੇਸ਼ਰ ਕੀ ਕਰਦਾ ਆ? ਅਭਿਸ਼ੇਕ ਨੂੰ ਉਡੇਲਦਾ ਹੈ। ਅਭਿਸ਼ੇਕ ਜਦੋਂ ਆਉਂਦਾ ਹੈ, ਸਾਮਰਥ ਜਦੋਂ ਆਉਂਦੀ ਹੈ, ਵਿਸ਼ਵਾਸ ਲੈ ਕੇ ਜਾਓ, ਥੋੜੇ ਵਿਸ਼ਵਾਸ ਨੂੰ ਵੀ ਲੈ ਕੇ ਜਾਓਗੇ, ਪ੍ਰਾਰਥਨਾ ਕਰੋਗੇ, ਧੰਨਵਾਦ ਕਰੋਗੇ, ਉਹਦਾ ਸ਼ੁਕਰਾਨਾ ਕਰੋਗੇ, ਸ਼ੁਕਰੀਆ ਅਦਾ ਕਰੋਗੇ। ਜਦੋਂ ਤੁਸੀਂ ਛੋਟੀ ਜਿਹੀ ਗਵਾਹੀ, ਜਿਵੇਂ ਦਾਊਦ ਇੱਕ ਯੁੱਧ ਜਿੱਤਦਾ ਸੀ ਨਾ, ਤਾਂ ਜਾ ਕੇ ਪਹਿਲਾਂ ਕਹਿੰਦੇ ਪ੍ਰਭੂ ਤੂੰ ਆਹ ਕੀਤਾ, ਆਹ ਯੁੱਧ ਜਿੱਤਿਆ, ਮੈਨੂੰ ਅੱਗੇ ਵੀ ਜਿੱਤ ਦੇ। ਉਹ ਮੁਬਾਰਕ ਕਹੋਗੇ ਤਾਂ ਪਰਮੇਸ਼ਰ ਜ਼ਰੂਰ ਤੁਹਾਨੂੰ ਉੱਚਾ ਕਰੇਗਾ, ਇੰਨੀ ਬਰਕਤ ਦੇਵੇਗਾ ਕਿ ਤੁਹਾਡੇ ਹੱਥਾਂ ਵਿੱਚ ਵੀ। ਜਦੋਂ ਤੁਸੀਂ ਨਾ ਸ਼ੁਕਰੇ ਹੋ ਜਾਂਦੇ ਹੋ, ਕੁੜਕੜਾਉਣ ਲੱਗ ਜਾਂਦੇ ਹੋ ਵੀ ਆਹ ਤਾਂ ਹੋਇਆ ਨਹੀਂ ਤੇ ਆਹ ਮਸਲਾ, ਮਸਲੇ ਬਹੁਤ ਹੋਣਗੇ, ਸਿਲਸਿਲਾ ਮੁੱਕਣ ਵਾਲਾ ਨਹੀਂ। ਤੁਸੀਂ ਕਰਜ਼ੇ ਵਿੱਚੋਂ, ਫੇਲੀਅਰ ਵਿੱਚੋਂ, ਹਾਰ ਵਿੱਚੋਂ, ਤੁਹਾਡੀ ਆਰਥਿਕ ਸਥਿਤੀ ਡਾਵਾਂਡੋਲ ਹੈ, ਜਿੱਤ ਪ੍ਰਾਪਤ ਕਰਨਾ ਚਾਹੁੰਦੇ ਹੋ, ਖੁਦਾ ਦੇ ਕੋਲੇ ਜੋ ਪ੍ਰੋਬਲਮ ਹੈ ਉਹਨੂੰ ਲੈ ਕੇ ਆਉਣੇ ਹੋ, ਸਾਰੀਆਂ ਚੀਜ਼ਾਂ ਨੂੰ ਕੰਟਰੋਲ ਦੇ ਵਿੱਚ ਕਰਨ ਵਾਲਾ ਜਿਹੜਾ ਤੁਹਾਡੀਆਂ ਸੋਚਾਂ, ਤੁਹਾਡੇ ਜੀਵਨ ਨੂੰ ਫੇਰ ਤੋਂ ਉਹ ਨਵਾਂ ਬਣਾ ਸਕਦਾ ਹੈ ਪਰਮੇਸ਼ਰ। ਜਿਹੜਾ ਸ਼ੁਕਰੀਆ ਅਦਾ ਕਰਦਾ ਹੈ, ਜਿਹੜਾ ਧੰਨਵਾਦ ਕਰਦਾ ਹੈ, ਛੋਟੀ ਜਿਹੀ ਗਵਾਹੀ ਨੂੰ ਰਿਸੀਵ ਕਰਦਾ, ਕਨਸੀਵ ਕਰਦਾ ਹੈ। ਤੇ ਤੁਹਾਨੂੰ ਮੈਂ ਦੱਸਣਾ ਚਾਹਣਾ ਆ, ਅੱਜ ਤੁਸੀਂ ਚਾਹੁੰਦੇ ਹੋ ਕਿ ਘਰ ਬਣਾਉਣਾ ਚਾਹੁੰਦੇ, ਅੱਛਾ ਘਰ ਬਣੇ, ਮੈਂ ਅੱਛਾ ਘਰ ਬਣਾਵਾਂ। ਮਸ਼ਹੂਰੀ ਆਉਂਦੀ ਨੇ ਕਿ ਜਿਵੇਂ ਉਹਨੂੰ ਕੁੜਕੁੜ ਕਰੀ ਜਾਓਗੇ, ਨਹੀਂ ਪਰਮੇਸ਼ਰ ਕਰੇਗਾ, ਕਦੇ ਵੀ ਨਹੀਂ ਕਰੇਗਾ। ਤੁਸੀਂ ਜੋ ਛੋਟੀ ਜਿਹੀ ਗਵਾਹੀ ਬਣਾਈ ਹੈ ਨਾ ਤੁਹਾਡੇ ਜੀਵਨ ਵਿੱਚ, ਉਹਨੂੰ ਗਵਾਹੀ ਨੱਚੋ, ਕੁੱਦੋ, ਜਸ਼ਨ ਮਨਾਓ ਤੁਸੀਂ। ਇੱਕ ਹੈ ਜਿਹੜਾ ਲੁੱਟਣ ਆਉਂਦਾ, ਚੋਰੀ ਕਰਨ ਆਉਂਦਾ ਚੋਰ, ਉਹ ਤੁਹਾਨੂੰ ਨਿਰਾਸ਼ ਕਰਨ ਆਉਂਦਾ ਹੈ, ਬੇਚੈਨ ਕਰਨ ਆਉਂਦਾ, ਪਰੇਸ਼ਾਨ ਕਰਨ ਆਉਂਦਾ ਹੈ। ਉਹ ਝੂਠਿਆਂ ਦਾ ਪਤੰਦਰ ਹੈ, ਉਹਦੀ ਨਹੀਂ ਸੁਣਨੀ। ਉਹ ਚਾਹੁੰਦਾ ਨਿਰਾਸ਼ ਰਹੋ ਤੁਸੀਂ, ਗੁੱਸੇ ਵਿੱਚ ਰਹੋ, ਲੜਦੇ ਝਗੜਦੇ ਰਹੋ, ਕੁੜਕੁੜਾਉਂਦੇ ਰਹੋ। ਪਰ ਜਿਹੜਾ ਤੁਹਾਡਾ ਘਰ ਹੈ, ਜਿਹੜਾ ਇਹ ਪਰਮੇਸ਼ਰ ਜਿਹੜਾ ਆ, ਚਮਤਕਾਰ ਕਰਨਾ ਚਾਹੁੰਦੇ ਹੋ, ਕਦੇ ਵੀ ਮਸੀਹ ਦੇ ਵਿੱਚ ਜਿਹੜਾ ਸਮੇਂ ਦੀ ਤੁਸੀਂ ਉਡੀਕ ਨਹੀਂ ਕਰਦੇ ਵੀ ਮਸੀਹ ਮੈਨੂੰ ਉਹੋ ਜਿਹਾ ਬਣਾਵੇ ਜਿਹੋ ਜਿਹਾ ਆਹ ਵਿਸ਼ਵਾਸੀ ਦੀ ਗਵਾਹੀ ਸੁਣ ਰਿਹਾ, ਜਿਹੜਾ ਪਾਸਟਰ ਕਹਿ ਰਿਹਾ। ਇਹ ਕੋਈ ਕਥਾ ਕਹਾਣੀਆਂ ਨਹੀਂ, ਪਰਮੇਸ਼ਰ ਨੇ ਜੀਵਨ ਨੂੰ ਬਦਲਿਆ, ਸਾਡੇ ਨੂੰ, ਸੋਚਾਂ ਨੂੰ ਬਦਲਿਆ, ਦਿਲ ਨੂੰ ਬਦਲਿਆ, ਦਿਮਾਗ ਨੂੰ ਬਦਲਿਆ, ਉਹ ਤੁਹਾਡੇ ਨੂੰ ਵੀ ਬਦਲੇਗਾ। ਤੇ ਕੁਝ ਸਮੇਂ ਬਾਅਦ ਵਿੱਚ ਹੀ ਉਹ ਨਿਰਾਸ਼ ਦੇ ਵਿੱਚ ਚਲਿਆ ਜਾਂਦਾ ਹੈ। ਜਦੋਂ ਦਾ ਮਸਲਾ ਨਹੀਂ ਹੱਲ ਹੁੰਦਾ ਨਾ, ਇੱਕ ਗਵਾਹੀ ਬਣ ਗਈ ਛੋਟੀ ਜੀ, ਅੱਗੇ ਹੋਰ ਆ ਹੋ ਜੇ ਜੀ, ਹਨਾ, ਇੱਕ ਧਿਆਨ ਨਾਲ ਸੁਣਿਓ, ਤੇ ਉਹ ਪਿੱਛੇ ਹਟ ਜਾਂਦਾ ਹੈ, ਉਹ ਚਰਚ ਚ ਆਉਣਾ ਬੰਦ ਕਰ ਦਿੰਦਾ ਹੈ, ਕਿਉਂਕਿ ਉਹ ਤੇਜ਼ੀ ਦੇ ਨਾਲ ਹੀ ਸਾਰਾ ਕੁਝ ਕਰ ਲੈਣਾ ਚਾਹੁੰਦਾ ਹੈ। ਬੜੇ ਧਿਆਨ ਨਾਲ ਸੁਣੋ, ਕੰਨ ਹੈਗੇ ਜਿਹਦੇ। ਵਿਸ਼ਵਾਸੀ ਕੀ ਕਰਦਾ ਆ? ਤੇਜ਼ੀ ਦੇ ਨਾਲ ਹੀ ਸਾਰਾ ਮਸਲੇ ਹੱਲ ਕਰਾਉਣਾ ਚਾਹੁੰਦਾ ਆ, ਆਪਦੀ ਮਰਜ਼ੀ ਨਾਲ, ਆਪਦੇ ਦਿਮਾਗ ਦੇ ਨਾਲ। ਨਾ ਉਹਨੂੰ ਪਾਸਟਰ ਦੀ ਲੋੜ ਹੈ, ਨਾ ਪਰਮੇਸ਼ਰ ਦੀ ਲੋੜ ਹੈ, ਨਾ ਉਹਨੂੰ ਖਰਚਣ ਦੀ ਲੋੜ ਹੈ, ਨਾ ਖਰਚਾਉਣ ਦੀ ਲੋੜ ਹੈ।